ਹਾਂਜੀ ਸਰਪੰਚ ਸਾਹਿਬ, ਕੀ ਹਾਲ ਨੇ ਜੀ? ਵਧੀਆ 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 ਵਧੀਆ। ਨਾ ਨਾ, ਉਹ ਵਿਚਾਰੇ ਨਾਜਰੇ ਦਾ ਆਪਣੇ ਨਾਲ 10 ਸਾਲ ਇਕੱਠੇ ਸੀਰ ਦੇ ਲਾਏ ਨੇ। ਉਹਦੀ ਕੁੜੀ ਦਾ ਵਿਆਹ ਤਾਂ ਆਪਾਂ ਧੂਮ ਧਾਮ ਨਾਲ ਪੂਰਾ ਵਧੀਆ ਕਰਾਂਗੇ ਯਾਰ, ਗਰੀਬ ਬੰਦਾ ਵਿਚਾਰਾ। 50,000 ਮੈਂ ਲਾਊਂ ਬਾਈ ਸਰਪੰਚ, ਮੈਥੋਂ ਚਾਹੇ ਤੁਸੀਂ ਬੈੱਡ ਲੈ ਲਿਓ, ਕੁਛ ਮੰਨ ਲਓ, ਮੈਂ 50,000 ਰੁਪਏ ਲਾਉਣੀ ਲਾਉਣੀ ਉਹਦੀ ਕੁੜੀ ਦੇ ਵਿਆਹ 'ਤੇ ਯਾਰ। ਆਪਣਾ ਵਿਚਾਰਾ ਵਧੀਆ ਭਾਈਆਂ ਵਾਂਗੂ ਰੱਖਦਾ ਵਿਚਾਰਾ ਆਪਣੇ ਨਾਲ, ਪੂਰਾ ਪਿਆਰ ਆਪਣੇ ਨਾਲ, ਠੀਕ ਆ। ਹਾਂ ਹਾਂ ਹਾਂ, ਠੀਕ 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 ਆ ਬਾਈ।
ਕੌਣ ਸੀ ਬਾਪੂ?
ਇਹਦਾ ਪੁੱਤ ਸਰਪੰਚ ਸੀਗਾ।
ਅੱਛਾ।
ਉਹਦਾ ਆਪਣਾ ਤੇਰਾ ਚਾਚਾ ਜੀ ਨਾਜਰ ਆਪਣਾ 10 ਸਾਲ ਸੀਰ ਲਾ ਕੇ ਗਿਆ।
ਹਾਂ।
ਉਹਦੀ ਕੁੜੀ ਦਾ ਵਿਆਹ ਕਰਨਾ ਇਕੱਠੇ ਹੋ ਕੇ 8-10 ਬੰਦਿਆਂ ਨੇ।
ਹਾਂ।
ਮੈਂ ਉਹਨੂੰ ਕਿਹਾ ਸੀ ਸਰਪੰਚ ਵੀ 50 ਮੈਂ ਲਾਉਂਗਾ ਕੁੜੀ ਦੇ ਵਿਆਹ 'ਤੇ। ਹਾਂ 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 ਹਾਂ, ਵਧੀਆ ਚੱਲ।
ਚਲੋ ਚੰਗੀ ਗੱਲ ਹੈ ਤਾਂ, ਪੁੰਨ ਹੀ ਹੁੰਦਾ ਕੁੜੀਆਂ ਦਾ ਤਾਂ।
ਹਾਂ ਹਾਂ, ਗਰੀਬ ਬੰਦਾ ਵਿਚਾਰਾ, ਆਪਣਾ ਕੀ ਆਸ ਆ ਜੀ ਵਿਚਾਰੇ ਨੂੰ, ਭਾਈਚਾਰੇ ਨੂੰ।
ਹਾਂ। ਹੂੰ। ਮੈਨੂੰ ਤਾਂ ਜੋਤ ਦਾ ਫੋਨ ਆਇਆ ਹੋਇਆ ਸੀ ਬਾਹਰੋਂ, ਅਮਰੀਕਾ ਤੋਂ।
ਅੱਛਾ, ਉਹ ਆਪਣੇ ਦੂਜੇ ਘਰ ਦੇ ਮੁੰਡੇ ਦਾ। ਅੱਛਾ ਅੱਛਾ।
ਹਾਂ, ਬੜਾ ਸੋਹਣਾ ਦੇਸ਼ ਆ ਬਾਪੂ ਯਾਰ, ਐਂ ਜੀ ਕਰਦਾ ਵੀ ਹੁਣੀ ਵਗ ਜਾ।
ਉਹ ਪੁੱਤ ਮੈਂ ਅਮਰੀਕਾ ਦੇ ਸਾਡਾ ਦੇਸ਼ ਅਮਰੀਕਾ ਹੀ ਹੈ ਫਿਰ।
ਹੂੰ।
ਉਹ ਪੁੱਤ ਆਪਾਂ ਉਰੇ ਵੀ ਰਾਜੇ ਆ, ਉਰੇ ਵਰਗੀ ਮੌਜ ਨਹੀਂ ਤੇ ਤੂੰ ਉਹਨੂੰ ਇੱਕ ਗੱਲ
ਰੋਜੇ ਰੂਜੇ ਵਾਲੀ ਤਾਂ ਕਿਹੜੀ ਗੱਲ ਆ ਉਧਰ, ਨਾਲੇ ਤਾਂ ਮੌਸਮ ਇੰਨਾ ਸਾਫ ਆ ਨਾ, ਇੱਥੇ ਗਰਮੀ ਚ ਊਈਂ ਖਪਦੇ ਫਿਰੀ ਜਾਂਦੇ ਆ। ਪੈਸਾ ਨਾਲੇ ਪੈਸਾ ਬਣਦਾ ਉਧਰ, ਇੰਨੇ ਇੱਥੇ ਮਿਹਨਤ ਆਪਾਂ ਦੁੱਗਣੀ ਕਰਦੇ ਆ, ਪੈਸਾ ਓਨਾ ਬਣਦਾ ਨਹੀਂ।
ਪੁੱਤ ਉੱਥੇ ਸੇਰਾ ਉੱਥੇ ਇਕੱਲਾ ਪੈਸਾ ਪੈਸਾ, ਉੱਥੇ ਸਕੂਨ ਨਹੀਂ ਹੈਗਾ, ਉਰੇ ਸਕੂਨ ਵੱਧਦਾ। ਜਿੰਨੇ ਵੀ ਲੋਕ ਬਾਹਰੇ ਗਏ ਹੋਏ ਨੇ, ਜਿਹਨੂੰ ਮਰਜ਼ੀ ਪੁੱਛ ਲਿਓ, ਕਹਿੰਦੇ ਪੰਜਾਬ ਅੱਗੇ ਤਾਂ ਮੌਜ ਹੀ ਨਹੀਂ ਕਿਤੇ। ਜਿਹੜੀ ਸਰਦਾਰੀ ਪੰਜਾਬ ਦੇ ਉਹ ਕਿਤੇ ਨਹੀਂ ਹੈਗੀ।
ਦੇਖ ਬਾਪੂ, ਮੈਂ ਤੈਨੂੰ ਪਿਛਲੇ ਸਾਲ ਵੀ ਕਿਹਾ ਸੀ, ਤੂੰ ਕਹਿੰਦਾ ਗਾਹਾਂ ਨੂੰ ਦੇਖ ਲਾਂਗੇ, ਫਿਰ ਮੈਂ ਚੁੱਪ ਰਿਹਾ। ਚੱਲ ਕੋਈ ਨਾ, ਮੈਂ ਕਿਹਾ ਨਾਲੇ ਕਬੀਲਦਾਰੀ ਲੋਟ ਹੋ ਜੂ, ਕੁੜੀ ਦਾ ਵਿਆਹ ਕਰਿਆ ਸੀ, ਚੱਲ ਚਾਰ ਪੈਸੇ ਹੋ ਜਾਣਗੇ ਕੋਲੇ ਤੇ ਬਾਕੀ ਖੱਬਾ ਸੱਜਾ ਕਰ ਲਾਂਗੇ, ਕੁਛ ਨਹੀਂ ਹੁੰਦਾ।
ਦੇਖ ਪੁੱਤ, ਗੱਲ ਪਤਾ ਕੀ ਆ, ਤੇਰੀ ਭੈਣ ਵਿਆਹੁਣ ਤੋਂ ਬਾਅਦ ਮੈਂ ਥੋੜ੍ਹਾ ਥੋੜ੍ਹਾ ਕਰਕੇ ਮੈਂ 10 ਲੱਖ ਰੁਪਏ ਜੋੜ ਲਿਆ।
ਹੂੰ।
10 ਲੱਖ ਤੈਨੂੰ ਮੈਂ ਹੋਰ ਦੇਣਾ, ਤੂੰ 20 ਲੱਖ ਦਾ ਸੰਗਰੂਰ ਕੋਈ ਸ਼ੋਰੂਮ ਖੋਲ੍ਹ ਲੈ ਪੁੱਤ, ਵਧੀਆ ਰਹੇਗਾ। ਉਰੇ ਸਰਦਾਰੀ ਆ, ਟੌਰ ਨਾਲ ਗੱਡੀ 'ਚ ਗਿਆ।
ਉਹ ਇੱਥੇ ਕਿਹੜੇ ਕੰਮ ਨੇ? ਨਹੀਂ ਨਹੀਂ, ਉਸ ਦਾ ਪੈਸਾ ਦੁੱਗਣਾ ਤਿੱਗਣਾ ਪੈਸਾ ਬਣਦਾ।
ਓਏ ਪੁੱਤ, ਕੱਲਾ ਪੈਸਾ ਨਾ ਦੇਖ, ਮੈਨੂੰ ਐ ਦੱਸ ਵੀ
ਉਹ ਸਾਰੇ ਬਾਗੇ ਯਾਰ, ਸਾਰੇ ਗਏ ਨੇ, ਦੇਖ ਉਹਨਾਂ ਦਾ ਵੀ ਤਾਂ ਸਰਦਾ ਵਰਦਾ ਸੀ।
ਓਏ ਪੁੱਤ, ਕਦੇ ਕਿਸੇ ਦੇ ਮਗਰ ਲੱਗ ਕੇ ਨਹੀਂ ਬਾਹਰ ਜਾਈਦਾ ਹੁੰਦਾ।
ਹੁਣ ਮੈਂ ਦੱਸ ਇੱਥੇ ਇਕੱਲਾ ਕੀ ਕਰੂੰ? ਮੇਰੇ ਸਾਰੇ ਯਾਰ ਦੋਸਤ ਬਾਗੇ, ਮੇਰਾ ਜੀ ਨਹੀਂ ਲੱਗਦਾ ਇੱਥੇ।
ਫਿਰ ਤੂੰ ਪੁੱਤ ਉਰੇ ਭੁੱਖਾ ਮਰਦਾ ਤੂੰ ਉਰੇ ਨਹੀਂ।
ਗੱਲ ਭੁੱਖੇ ਦੀ ਨਹੀਂ ਹੈਗੀ, ਗੱਲ ਤਾਂ ਆਇਆ ਉੱਥੇ ਆਪਦੇ ਯਾਰਾਂ ਦੋਸਤਾਂ 'ਚ ਰਹੂੰਗਾ ਮੈਂ ਜਾ ਕੇ।
ਦੇਖ ਪੁੱਤ, ਮੇਰੀ ਗੱਲ ਸੁਣ, ਤੇਰੇ ਕੋਲ 10 ਕਿੱਲੇ ਜ਼ਮੀਨ ਦੇ ਨੇ, ਬਈ ਤੇਰੇ ਕੋਲ ਖੇਤੀ ਵਾਲੇ ਸੰਦ ਨੇ, ਤੂੰ ਪੁੱਤ ਉਰੇ ਰਾਜਾ ਰਾਜਾ।
ਤੂੰ ਤਾਂ ਬਾਪੂ ਉਹੀ ਹੋਰ ਹੀ ਬਹੁਤ ਸਿਆਣੀਆਂ ਗੱਲਾਂ ਲੈ ਕੇ ਬਹਿ ਜਾਂਦਾ ਯਾਰ।
ਉਹ ਪੁੱਤ ਤੈਨੂੰ ਮੈਂ ਸਮਝਾਉਣਾ ਤਾਂ ਦੇਖਿਆ ਵੀ ਲੋਕ ਜਿਹੜੇ ਬਾਹਰ।
ਉਹ ਸਾਡੇ ਵੀ ਕੋਈ ਸੁਪਨੇ ਨੇ, ਅਸੀਂ ਨਹੀਂ ਸ਼ੌਕ ਪੂਰੇ ਕਰਨੇ?
ਫੇਰ ਪੁੱਤ ਮੇਰਾ ਕੋਈ ਸੁਪਨਾ ਨਹੀਂਗਾ, ਤੂੰ ਮੇਰਾ ਇਕੱਲਾ ਪੁੱਤ ਆ ਯਾਰ, ਗਾਹਾਂ ਹਾਰਟ ਦਾ ਮਰੀਜ਼ ਆ ਮੈਂ, ਫਿਰ ਮੈਨੂੰ ਉਰੇ ਕੌਣ ਸਾਂਭੂਗਾ ਜੇ ਤੂੰ ਬਾਹਰੇ ਵਗ ਗਿਆ?
ਉਹ ਮੈਂ ਕਿਹੜਾ ਸਦਾ ਹੀ ਰਹਿਣਾ ਉੱਥੇ, ਪੈਸਾ ਪੂਸਾ ਕਮਾ ਲਿਆਵਾਂਗੇ, ਫਿਰ ਉਰੀ ਆ ਜਾਂਗੇ।
ਪੁੱਤ ਮੈਂ ਤੈਨੂੰ ਇੱਕ ਚੀਜ਼ ਦੱਸਦਾ, ਜਿਹੜੇ ਲੋਕ ਨਾ ਬਾਹਰ ਬੈਠੇ ਨੇ, ਬਾਹਰ ਗਏ ਨੇ, ਜਦੋਂ ਉਹਨਾਂ ਦਾ ਉਹਦੇ ਮਾਂ-ਬਾਪ ਮਰਦੇ ਨਾ, 10 10 ਦਿਨ ਉਹ ਲੋਕ ਫਰਿੱਜ 'ਤੇ ਲਾ ਕੇ ਰੱਖਦੇ ਨੇ, ਉਹ ਲੋਕਾਂ ਦੇ ਮਾਂ-ਬਾਪ ਨੂੰ ਤਰਸਦੇ ਨੇ ਗੱਲਾਂ ਕਰ।
ਓਏ ਤੁਸੀਂ ਵੀ, ਓਏ ਤੁਹਾਨੂੰ ਵੀ ਬੁਲਾ ਲੂੰ ਉੱਥੇ।
ਮੈਨੂੰ ਇੱਕ ਹੀ ਦੱਸ, ਤੂੰ ਬਾਹਰ ਭੱਗ ਗਿਆ, ਤੂੰ ਸਾਲ ਪਹਿਲਾਂ ਮੁੜਿਆ, ਮੈਂ ਉਦੋਂ ਉਰੇ ਮਰ ਗਿਆ, ਤੂੰ ਆਦੇ ਬਾਪ ਦਾ ਮੂੰਹ ਦੇਖ ਲੇਗਾ?
ਉਹ ਤੂੰ ਤਾਂ ਊਈਂ ਹੁਣ ਲੋਕਾਂ ਦੀਆਂ ਗੱਲਾਂ ਸੁਣੀ ਜਾਂਦਾ ਬਸ, ਉਹਨੇ ਸਾਰਿਆਂ ਨਾਲ ਹੀ ਥੋੜੂ ਆਏ ਹੁੰਦਾ ਹੁੰਦਾ।
ਓਏ ਤੈਨੂੰ ਆਪਦੇ ਪਿਓ ਦੀ ਗੱਲ ਬੁਰੀ ਲੱਗਦੀ ਆ ਪੁੱਤ, ਤੂੰ ਲੱਗਿਆ ਨਾ ਦੋਸਤਾਂ ਦੇ ਮਗਰ, ਤੂੰ ਆ ਲਾਈ ਲੱਗ ਗਿਆ।
ਉਹ ਬੁਰੀ ਵਾਲੀ ਗੱਲ ਨਹੀਂ ਯਾਰ। ਮਗਰ ਮਗਰ ਹੁਣ ਮੈਂ ਨਿਆਣਾ ਮਗਰ ਲੱਗਣ ਨੂੰ ਯਾਰ, ਫੇਰ ਉਹੀ ਗੱਲਾਂ ਤੇਰੀਆਂ।
ਓ ਯਾਰ ਹੋਰ ਦੇਖਾ, ਹੁਣ ਤੂੰ ਪਹਿਲਾਂ ਪੁੱਤ ਤਾਂ 50 ਰੁਪਏ ਖਰਾਬ ਕਰਤਾ, ਤੇਰੇ ਬੈਂਡ ਆ ਗਏ ਤੇ
ਤੂੰ ਬਾਪੂ ਦਾ ਕਿਸਮਤ ਦੀ ਗੱਲ ਹੁੰਦੀ ਆ ਯਾਰ, ਕਿੰਨੇ ਲੋਕ ਦੇ ਲਾਈ ਫਿਰਦੇ ਨੇ।
ਫਿਰ ਹੁਣ ਤੂੰ ਬਾਹਰ ਕਿਵੇਂ ਵਗ ਜਾਏਗਾ?
ਮੈਂ ਤਾਂ ਡੌਂਕੀ ਲਾ ਕੇ ਜਾਊਂ ਯਾਰ।
ਓਏ ਆ ਪੁੱਤ ਤੇਰੇ ਮੂਹਰੇ ਬੰਨੇ ਹੱਥ, ਉਹ ਰਹਿਣ ਦੇ ਓਏ। ਆ ਮੈਂ ਫੋਨ ਤੇ ਰੋ ਦੇਖਾ ਡੌਂਕੀਆਂ ਨੂੰ, ਲੋਕ ਰੋਂਦੇ ਨੇ ਵੀ ਨਾ ਬਾਈ ਨਾ, ਉਹ ਜੰਗਲ 'ਚ ਲੰਘਣਾ ਬਹੁਤ ਔਖਾ ਪੁੱਤ, ਜੰਗਲਾਂ ਵਿੱਚ ਦੀ ਪਾਣੀਆਂ ਵਿੱਚ ਦੀ ਲੋਕ ਭੁੱਖੇ ਮਰਦੇ ਨੇ, ਨਾਲ ਨਿੱਕੇ ਨਿੱਕੇ ਜਵਾਕ ਹੁੰਦੇ ਨੇ।
ਉਹ ਕੁਛ ਨਹੀਂ ਹੁੰਦਾ, ਬਥੇਰੇ ਦਲੇਰਾਂਗੇ।
ਓਏ ਪੁੱਤ ਤੂੰ ਆਪਦੀ ਹਿੰਡ ਛੱਡ ਦੇ ਓਏ, ਤੂੰ ਰਹਿਣ ਦੇ ਪੁੱਤ ਬਣ ਕੇ।
ਮੈਂ ਤਾਂ ਯਾਰ ਡੌਂਕੀ ਲਾ ਕੇ ਜਾਣਾ ਬਸ, ਮੈਂ ਜਾਣਾ ਅਮਰੀਕਾ ਜਾਣਾ। ਹੁਣ ਤੇਰੀ ਮਰਜ਼ੀ ਆ, ਮੈਂ ਤੈਨੂੰ ਗੱਲ ਦੱਸਤੀ।
ਓਏ ਹਜੇ ਵੀ ਪੁੱਤ ਮੰਨ ਲਾ, ਰਹਿਣ ਦੇ, ਤੂੰ ਬਾਹਰ ਭੁੱਖਾ ਮਰੇਗਾ।
ਉੱਥੇ ਮਰਨ ਨਾਲੋਂ ਮੈਂ ਉਰੇ ਮਰ ਜੂ ਫਿਰ, ਮੇਰੀ ਤਾਂ ਗੱਲ ਸਾਫ਼ ਆ।
ਬਸ ਉਹ ਤਾਂ ਆ ਗੱਲ ਹੈਗੀ, ਮਰਨੀ ਮਰਨਾ ਬਸ।
ਬਸ ਯਾਰ ਹੈਗੀ ਆ।
ਇਦੋਂ ਰੱਬ ਮੈਨੂੰ ਨਾ ਹੀ ਜਵਾਕ ਦਿੰਦਾ ਯਾਰ ਹਨਾ, ਕੱਲੀ ਧੀ ਲੋੜ ਤੀ ਮੇਰੇ। ਉਹ ਪਿਤਾ ਕੀ ਕਰਾਂ ਯਾਰ। ਹੈਲੋ, ਹਾਂ ਪੁੱਤ, ਹੋਰ ਠੀਕ ਆ?
ਹੈਲੋ। ਹਾਂਜੀ ਹਾਂ ਡੈਡੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ। ਹੋਰ ਪੁੱਤ ਘਰ ਪਰਿਵਾਰ ਵਧੀਆ?
ਘਰ ਪਰਿਵਾਰ ਸਾਰਾ ਕੁਛ ਵਧੀਆ, ਤੁਸੀਂ ਦੱਸੋ ਸਿਹਤਾਂ ਕਾਇਮ ਨੇ?
ਹਾਂ ਪੁੱਤ ਮੇਰੇ ਸਿਹਤਾਂ ਦਾ ਕੈਮਰੇ ਪੁੱਤ, ਪਰ ਤੇਰਾ ਭਾਈ ਤੰਗ ਕਰੀ ਜਾਂਦਾ ਮੈਨੂੰ।
ਡੈਡੀ ਜੀ ਕੀ ਦੱਸਾਂ, ਮੇਰੇ ਕੋਲ ਵੀ ਬਸ ਆ ਕੇ ਗਿਆ ਸੀਗਾ, ਹੁਣੇ ਹੀ ਗਿਆ।
ਅੱਛਾ ਪੁੱਤ, ਕੰਜਰ ਤੁਹਾਡੇ ਕੋਲ ਵੀ ਆ ਕੇ ਗਿਆ?
ਹੋਰ ਡੈਡੀ, ਇਹਨੇ ਤਾਂ ਲਹੂ ਪੀ ਲਿਆ। ਦੱਸ, ਅਸੀਂ ਤਾਂ ਇੰਨਾ ਸਮਝਾ ਲਿਆ ਵੀ ਤੂੰ ਬਾਹਰ ਜਾ ਕੇ ਕੀ ਕਰੇਗਾ, ਕੀ ਰੱਖਿਆ ਬਾਹਰ, ਨਿਰੇ ਧੱਕੇ ਨੇ, ਵੀ ਤੂੰ ਇੱਥੇ ਸਾਰਾ ਕੁਛ ਹੈਗਾ ਇੰਡੀਆ, ਤੂੰ ਆਪਦਾ ਕੋਈ ਕਾਰੋਬਾਰ ਖੋਲ ਲਾ, ਕੋਈ ਬਿਜ਼ਨਸ ਸਟਾਰਟ ਕਰ ਲਾ। ਕੀ ਪਤਾ ਨੀ ਬਸ ਇੱਕੋ ਗੱਲ ਦੀ ਰੱਟ ਲਾ ਰੱਖੀ ਹੈ, ਮੈਂ ਬਾਹਰ ਜਾਣਾ, ਡੌਂਕੀ ਲਾ ਕੇ ਬਾਹਰ ਜਾਣਾ।
ਪੁੱਤ ਮੇਰਾ ਤੜਕੇ ਨਾਲ ਲੜਿਆ ਜਿੰਦਾ ਵੀ ਕਹਦੇ, ਮੈਂ ਕਿਹਾ ਪੁੱਤ ਤੇਰੇ ਕੋਲ ਬਹੁਤ ਪੈਸਾ, ਤੂੰ ਉਰੀ ਆਦਾ ਸਰਦਾਰੀ ਕਰ ਲੈ, ਤੇਰਾ ਵਿਆਹ ਕਰ ਦੇਣਾ। ਨਹੀਂ ਮੰਨਦਾ, ਮੈਂ ਤਾਂ ਵਿਆਹ ਕਰਾਉਣੀ ਨਹੀਂ ਕਹਿੰਦਾ, ਮੈਂ ਤਾਂ ਬਾਹਰ ਜਾਣਾ, ਮੇਰੇ ਮਿੱਤਰ ਬਾਹਰੇ ਬਾਗੇ, ਮੈਂ ਉਹਨਾਂ ਨਾਲ ਬਾਹਰੇ ਜਾਊਂਗਾ, ਨਹੀਂ ਨਹੀਂ ਕਿ ਮੈਂ ਮਰ ਜੂ ਫਿਰ ਜੇ ਮੈਂ ਬਾਹਰ ਤੁਰਿਆ।
ਹੱਦ ਹੋਈ ਪਈ ਹੈ ਡੈਡੀ, ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਇਹ ਮੁੰਡੇ ਨੂੰ ਹੋਇਆ ਕੀ ਆ।
ਬਸ ਪੁੱਤ ਉਹਦੇ ਦੋਸਤਾਂ ਨਾਲ ਬਾਹਰੋਂ ਫੋਨ ਆਇਆ ਨਾ, ਉਹਨਾਂ ਮਗਰ ਲੱਗਿਆ, ਆਦੇ ਪਿਓ ਤੇ ਜਮੀ ਨਹੀਂ ਮੰਨਦਾ ਹੈਗਾ, ਆਦੇ ਦੋਸਤਾਂ ਨਹੀਂ ਮੰਨਦਾ।
ਚੱਲ ਡੈਡੀ ਬਾਹਰ ਚਲਾ ਜਾਵੇ, ਵਧੀਆ ਗੱਲ ਹੈ ਹਨਾ, ਆਪਦਾ ਪੈਸੇ ਕਮਾਊਗਾ, ਵਧੀਆ ਖਾਊਗਾ ਪੀਊਗਾ, ਇੱਥੇ ਵੀ ਇਸ ਨੂੰ ਕਿਸੇ ਚੀਜ਼ ਦੀ ਘਾਟ ਨਹੀਂ ਹੈਗੀ, ਪਰ ਡੌਂਕੀ ਲਾ ਕੇ ਤਾਂ ਨਾ ਜਾਵੇ।
ਹਾਂ ਪੁੱਤ ਪਹਿਲਾਂ ਬੈਂਡ ਆਪਣਾ ਆਈਲੈਟਸ ਕੀਤਾ, ਉਹਦੇ ਬੈਂਡ ਨਹੀਂ ਆਏ, ਠੀਕ ਆ। ਹੁਣ ਕਹਿੰਦਾ ਮੈਂ ਡੌਂਕੀ ਲੈ ਕੇ ਜਾਊਂ ਵੀ ਪੁੱਤ ਗਾਹ ਭੁੱਖਾ ਮਰੂ, ਆਹ ਨੰਗਾ ਜੰਗਲਾਂ 'ਚ ਬਹੁਤ ਔਖਾ ਗਾ।
ਗੱਲ ਉਹੀ ਹੈ ਡੈਡੀ, ਜੇ ਕੱਲ ਨੂੰ ਬਾਹਰ ਕੁਛ ਹੋ ਗਿਆ ਹੈ, ਰੱਬ ਨਾ ਕਰੇ ਵੀ ਇਹੋ ਜਿਹੀ ਕੋਈ ਦਿੱਕਤ ਆ ਗਈ, ਫੇਰ ਆਪਾਂ ਕੀ ਕਰਾਂਗੇ?
ਹਾਂ ਪੁੱਤ ਮੈਂ ਇਹਨੂੰ ਕਹੀ ਵੀ ਪੁੱਤ ਤੂੰ ਮੇਰੇ ਇਕੱਲਾ ਮੁੰਡਾ ਗਾ, ਮੈਂ ਉਹਦੇ ਹਾਰਟ ਦਾ ਮਰੀਜ਼ ਆ, ਵੀ ਮੇਰਾ ਉਹਦੇ ਕੀ ਬਣੂਗਾ। ਕਹਿੰਦਾ ਮੈਂ ਵੀ ਤਾਂ ਤੈਨੂੰ ਉੱਥੇ ਬੁਲਾ ਲੂੰਗਾ, ਇਹ ਕਹਿੰਦਾ ਕਿ ਮੇਰੇ ਤੇ ਪੈਸਾ ਲਾ ਦੇ ਬਸ, ਐਂ ਕਹਿੰਦਾ।
ਹਾਂ ਤਾਂ ਪੈਸਿਆਂ ਵੱਲੋਂ ਵੀ ਕੋਈ ਦਿੱਕਤ ਨਹੀਂ ਹੈਗੀ, ਪਰ ਇਨਸਾਨ ਦੁਬਾਰਾ ਮੁੜ ਕੇ ਥੋੜ੍ਹੀ ਆਊਗਾ।
ਸਹੀ ਗੱਲ ਹੈ ਪੁੱਤ, ਮੈਂ ਉਹਨੂੰ ਬਹੁਤ ਬਹੁਤ ਸਮਝਾਇਆ ਪੁੱਤ। ਹੁਣ ਕਹਿੰਦਾ ਮੈਨੂੰ 45 ਲੱਖ ਲੱਗੂ, ਪੈਸਾ ਇਕੱਠਾ ਕਰ ਲੈ 45 ਲੱਖ ਰੁਪਈਆ।
ਹੁਣ ਫਿਰ ਡੈਡੀ ਕੀ ਸੋਚਿਆ?
ਬਸ ਪੁੱਤ ਸੋਚਣਾ ਕੀ ਆ ਪੁੱਤ, 10 ਲੱਖ ਮੇਰੇ ਕੋਲ ਹੈਗਾ ਗਾ, ਬਾਕੀ ਮੈਂ ਆਪਦੇ ਸੰਦ ਵੇਚ ਦੂੰਗਾ ਅਤੇ ਸੰਦ ਵੇਚਣ ਤੋਂ ਬਾਅਦ ਪੁੱਤ ਫਿਰ ਜੇ ਕੁਛ ਵਾਹਣ ਜਿਹੜਾ ਹੈਗਾ ਮੈਂ ਉਹ ਵਾਹਣ ਗਹਿਣੇ ਕਰ ਦੂੰਗਾ।
ਹੂੰ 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 ਹੂੰ
ਮੈਂ ਉਹਨੂੰ ਕਹਤਾ ਵੀ ਭਾਈ ਤੇਰਾ 45 ਲੱਖ ਇਕੱਠਾ ਹੋਊਗਾ ਅਤੇ ਟਰੈਕਟਰ ਸੰਦ ਸਾਰੇ ਵੇਚ ਦਾਂਗੇ ਅਤੇ ਉਸ ਤੋਂ ਬਾਅਦ ਬਾਕੀ ਤੇਰਾ ਮੈਂ ਵਾਹਣ ਗਹਿਣੇ ਕਰ ਦੂੰਗਾ।
ਹੂੰ ਹੂੰ। ਲੈ ਦੱਸੋ।
ਹਾਂ ਚਲੋ ਪੁੱਤ, ਹਾਂ
ਡੈਡੀ, ਕੀ ਲੋੜ ਹੈ ਉਹਨੂੰ ਬਾਹਰ ਭੇਜਣ ਦੀ? ਮੈਂ ਤਾਂ ਤੁਹਾਨੂੰ ਵੀ ਇਹੀ ਸਮਝਾਉਂਦੀ ਆ ਵੀ ਰਿਸ਼ਤੇਦਾਰਾਂ 'ਚ ਨਾ ਇੱਕ ਦੋ ਬੰਦੇ ਬਿਠਾ ਕੇ ਗੱਲ ਕਰ ਲਓ ਵੀ ਜੇ ਮੰਨਦਾ ਮੁੰਡਾ।
ਦੇਖ ਪੁੱਤ, ਜਦੋਂ ਨਾ ਤਾਂ ਉਹ ਤੇਰੀ ਨਾ ਪੁੱਤ ਉਹ ਮੇਰੀ ਮੰਨੇ ਪੁੱਤ, ਰਿਸ਼ਤਾ ਦੇ ਕਿੱਥੋਂ ਮੰਨੂ ਉਹ।
ਗੱਲ ਤਾਂ ਉਹੀ ਹੈ ਡੈਡੀ।
ਹਾਂ ਹਾਂ ਚਲੋ।
ਚੱਲ ਦੇਖ ਲੈ ਡੈਡੀ, ਜਿਵੇਂ ਤੈਨੂੰ ਠੀਕ ਲੱਗਦਾ ਤੂੰ ਉਵੇਂ ਕਰ ਲੈ, ਪਰ ਆਪ ਨਾ ਔਖਾ ਹੋਈ, ਸਿੱਧੀ ਗੱਲ ਦੱਸਾਂ।
ਹਾਂ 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 ਠੀਕ ਹੈ ਪੁੱਤ, ਠੀਕ ਹੈ, ਚੱਲ ਠੀਕ ਹੈ ਪੁੱਤ, ਓਕੇ, ਠੀਕ ਹੈ, ਠੀਕ ਹੈ, ਓਕੇ।
ਓਕੇ ਓਕੇ.
ਬਾਪੂ, ਹੋ ਗਿਆ ਪੈਸੇ ਦਾ ਹੱਲ?
ਕੰਜਰਾ ਕਰਤਾ ਜ਼ਰੂਰਤ ਹੈ ਕੁੜੀ ਕੋਲ ਵੀ ਜਾ ਕੇ ਛੱਡਣਾ ਕਾਸੇ ਕਿਤੇ ਰਹੇ ਜੋ ਕਰਾਂ ਮੈਨੂੰ।
ਉਹ ਮੈਂ ਤਾਂ ਉਹ ਗਿਆ ਸੀ ਭੈਣ ਨੂੰ ਮਿਲਣ, ਮੈਂ ਕਿਹਾ ਚੱਲ ਖਾਸੇ ਦਿਨ ਹੋ ਗਏ ਗੇੜਾ ਮਾਰਿਆ ਹੋਣਾ।
ਕੱਲ ਨੂੰ ਭੈਣ ਨੂੰ ਮਨਾਉਣ ਗਿਆ ਸੀ ਵੀ ਤੂੰ ਬਾਪੂ ਨੂੰ ਕਹਿ,
ਲੈ, ਉਹ ਹੀ ਕਹੀ ਜਾਂਦੀ ਆ ਤੈਨੂੰ ਜਾਣ ਕੇ।
ਉਹਨੇ ਮੈਨੂੰ ਫੋਨ ਕੀਤਾ। ਉਹ ਪੁੱਤ ਤੂੰ ਹਜੇ ਵੀ ਸਮਝਿਆ ਸੀ ਨਾ, ਰਹਿ ਲਾ ਉਰੇ, ਰਹਿ ਲਾ ਉਰੇ, ਭੁੱਖਾ ਮਰੇਗਾ ਬਾਹਰ ਜਾ ਕੇ।
ਤੂੰ ਇਹ ਦੱਸ, ਪੈਸਿਆਂ ਦਾ ਹੱਲ ਹੋ ਗਿਆ?
ਦੇਖ ਪੁੱਤ, ਪੈਸੇ ਦਾ ਹੱਲ ਤਾਂ ਹੋ ਗਿਆ, 10 ਲੱਖ ਤਾਂ ਮੇਰੇ ਕੋਲ ਜਮਾ ਪਿਆ ਬਾਣੀ ਅੱਜ, ਬਾਕੀ ਪੁੱਤ ਵਾਹਣ ਗਹਿਣੇ ਕਰੂੰ ਤੇ ਸੰਦ ਖੇਤਰੇ ਵੇਚੂ ਮੈਂ ਤਾਂ ਫਿਰ।
ਹੂੰ। ਬਾਕੀ ਫਿਰ? ਸੰਦਾਂ ਚੋਂ ਆਪਾਂ ਟਰੈਕਟਰ ਤਾਂ ਬਰਨਾਲੇ ਵੇਚ ਕੇ ਆਵਾਂਗੇ, ਬੰਦਾ ਹੈਗਾ ਆਪਣਾ ਉੱਥੇ।
ਦੇਖ ਲੈ ਪੁੱਤ,
ਹਾਂ, 5-10 ਲੱਖ ਦਾ ਆਪਣੇ ਕੋਲ ਐ ਹੋ ਜੂ ਹੱਲ, ਬਾਕੀ ਜ਼ਮੀਨ ਜਮੂਨ ਗਹਿਣੇ ਰੱਖ ਦਾਂਗੇ। 2-4 ਮਹੀਨੇ ਚ ਕਰ ਦੂੰ ਫ੍ਰੀ, ਸਾਰੀਆਂ ਟੈਨਸ਼ਨਾਂ ਲਾਹ ਦੂੰ। ਬਸ ਕਰ ਲੈ ਤਿਆਰੀ।
ਦੇਖ ਕਰ ਲੈ ਭਾਈ। ਆਹ ਦੇਖ ਲੈ ਓਏ ਕਿੰਨਾ ਚਾਅ ਆ, ਜਿਹੜੀ ਜ਼ਮੀਨ ਨੇ ਮੇਰਾ ਢਿੱਡ ਭਰਿਆ ਅੱਜ ਉਹ ਮੈਨੂੰ ਗਹਿਣੇ ਕਰਨੀ ਪੈ ਗਈ, ਜਿਹੜੇ ਸੰਦ ਨੇ ਖੇਤੀ ਕਰਕੇ ਮੇਰਾ ਕਾਰੋਬਾਰ ਬਣਾਇਆ ਉਹ ਅੱਜ ਮੈਨੂੰ ਵੇਚਣਾ ਪੈ ਗਿਆ। ਰੱਬਾ ਤੈਨੂੰ ਆਹ ਵੀ ਦਿਨ ਦੇਖਣੇ ਪੈ ਗਏ।
ਓਏ ਆ ਜਾ ਬਹਾਦਰ ਸਿੰਘਾ, ਸੁਣਾ ਕੋਈ ਗੱਲਬਾਤ।
ਬਾਬੇ ਆਉਣਾ ਮੁੜ ਕੇ, ਮੜਾ ਘਰੇ ਕੰਮ ਆਗਾ।
ਕਹਿੰਦੇ ਮੁੰਡਾ ਬਾਹਰ ਭੱਗ ਗਿਆ।
ਹਾਂ ਬਾਹਰੇ ਭੱਗ ਗਿਆ ਜੀ। ਹਾਂ
ਹਾਂ,
ਬਾਬਾ, ਅਮਰੀਕਾ ਵਾਲੇ ਕਿੱਥੇ ਬੁਲਾਉਂਦੇ ਨੇ? ਪੈਸੇ ਵਾਲੇ ਹੋਵੇ ਅਮਰੀਕਾ ਵਾਲੇ।
ਮੁਸਕ ਆਉਣ ਲੱਗ ਜਾਂਦਾ ਬਿੰਦ ਚ, ਬਿੰਦ ਚ ਮਹਾ ਹੋਰ ਹੀ ਤਰ੍ਹਾਂ ਦੇ ਲੱਗੂ ਪਤਾ।
ਹਾਂ ਹਾਂ, ਇਹ ਤਾਂ ਅਮਰੀਕਾ ਵਾਲੇ ਜਾ ਕੇ ਪੈਸੇ ਲੱਗੂ ਪਤਾ।
10-15 ਲੱਖ ਰੁਪਏ ਇਹਦੇ ਲਵੇ ਸੀਗਾ ਤੇ 10-5 ਕਿੱਲੇ ਕਹਿੰਦੇ ਗਹਿਣੇ ਹੋ ਗਏ। ਵਿਆਜ ਵੀ ਬਾਹਰ ਆਉਂਦਾ ਸੀਗਾ ਇਹ। ਹੁਣ ਔਖਾ ਹੀ ਹੋਊ ਇਹ, ਹੁਣ ਸੌਖਾ ਨਹੀਂ ਰਹਿੰਦਾ ਇਹ।
ਬਾਬਾ, ਇਹ ਮਰਿਆ ਨਹੀਂ, ਇਹ ਮਰੂਗਾ ਹੁਣ।
ਉਹ ਰਾਤ ਦੀ ਮੰਨਣ ਵੀ ਚਾਹੀਦੀ ਬਾਬਾ,
ਆਹੋ, ਲਾ ਦੋ ਫਾਹੇ ਚੜਾ ਦੂ, ਸਾਰੇ ਸੰਦ ਕਮਾਏ ਗਏ, ਨਵਾਂ ਲਿਆ ਸੀ ਟਰੈਕਟਰ।
ਮੰਨਣੀ ਪੈਂਦੀ ਹੈ,
ਆਹੋ, ਐ ਮੈਂ ਤਾਂ ਇਹ ਜਿਹੇ ਦੋ ਮਾਰਾਂ ਟੰਬੇ, ਇਹ ਸਾਰੇ ਸੰਦ ਕਮਾਤੇ।
ਇਹ ਤਾਂ ਪਤਾ ਹੀ ਹੈ।
ਫੇਰ ਇਹ ਕੋਈ ਸੌਂਗਾ ਦਾ ਕੰਮ ਨਹੀਂ ਨਾ, ਡੌਂਕੀ ਡੂੰਕੀ ਜਿਹੀ ਲਾ ਕੇ ਦੱਸ ਦੇਣਗੇ, ਉਹ ਉਹਦੇ ਨਾਲ ਮਰ ਜੂ ਭੁੱਖਾ ਰਾਹ 'ਚ।
ਹਾਂ, ਬਾਹਰ ਜੰਗਲਾਂ ਵਿੱਚ ਹੀ ਇਹ ਕੀ ਪਤਾ ਜਾਊਗਾ ਨਾ।
ਆ 3 ਮਹੀਨੇ ਲੱਗਦੇ ਨੇ। ਹਾਂ, ਇਹ ਵੀ ਨਹੀਂ ਪਤਾ ਸਮੁੰਦਰ ਆਉਂਦਾ ਕਹਿੰਦੇ ਰਾਹ 'ਚ, ਉੱਥੇ ਡੁੱਬ ਵੀ ਸਕਦਾ।
ਹਾਂ, ਇਹ ਕੋਈ ਪਤਾ ਨਹੀਂ,
ਬਾਬਾ, ਉਰੇ ਵਰਗੇ ਮੌਜ ਹੈਗੀ ਆ ਕਿਤੇ? 10 ਕਿੱਲਿਆਂ ਦਾ ਮਾਲਕ ਦੀ ਸਰਦਾਰੀ ਲੁੱਟਦਾ ਤੇ ਆਪਣੇ ਘਰੇ, ਪੰਜਾਬ ਵਰਗਾ ਦੇਸ਼ ਧਰਿਆ ਪਿਆ ਕਿਤੇ।
10 ਕਿੱਲਿਆਂ ਦਾ ਠੇਕਾ ਹੀ ਬਹੁਤ ਹੋ ਜਾਂਦਾ ਹੈ, ਜਿਹਨੇ ਮੌਜਾਂ ਲੈਣੀਆਂ ਨੇ ਉਰੇ।
ਉਹ ਰੀਸਾਂ ਰੀਸ ਵੀ ਜਾਂਦੀ ਹੈ ਦੁਨੀਆ।
ਇਹ ਕਾਹਦੀ ਰੀਤ ਹੈ? ਪੰਜਾਬ 'ਚ ਅੱਧੇ ਪਿੰਡ ਘਰਾਂ ਨੂੰ ਜਿੰਦੇ ਲੱਗੇ ਪਏ ਨੇ। ਆ ਲੁਧਿਆਣੇ ਕਿ ਤਾਂ ਜਮੀ ਬਾਹਰ ਰੜੇ ਪਏ ਨੇ ਸਾਰਿਆਂ ਦੇ। ਇਹਦਾ ਘਰ ਖਤਮ ਕਰਨੀ ਹੈ ਉਰੇ ਤਾਂ।
ਹਰਪ੍ਰੀਤ ਤਾਇਆ ਤਾਂ ਕਿੱਥੇ ਫਿਰਦਾ ਹੈ?
ਹੋ।
ਆਏ ਹੱਲੇ।
ਹੋਰ ਸ਼ੇਰਾ, ਘਰ ਪਰਿਵਾਰ ਠੀਕ ਆ?
ਠੀਕ ਠਾਕ, ਵਧੀਆ। ਤਾਂ ਕਰਦੇ ਕੁਛ?
ਬੜੇ ਹੈ।
ਕਰਦੇ ਕੁਛ ਤਾਂ?
ਉਹ ਕਾਹਨੂੰ ਸ਼ੇਰਾ ਕੁਛ ਕਰਦੇ ਆ, ਟਾਈਮ ਪਾਸ ਹੁੰਦੇ, ਮੈਂ ਤਾਹਾਂ ਕੋਲ ਖੇਤ ਕੋਠੇ ਜਾਵੇ ਨਾ ਗਾ।
ਚਾਚਾ, ਟਰੈਕਟਰ ਕਿੱਥੇ ਖੜਾ ਆਪਣਾ? ਬਾਹਰ ਘਰੇ ਲਾ ਰੱਖਿਆ?
ਪੁੱਤ ਤੈਂ ਕੀ ਕਰਨਾ?
ਉਹ ਮੈਂ ਭਰਤ ਪਾਉਣੀ ਨਾ, ਮੈਨੂੰ ਦੇਈ ਟਰਾਲੀ, 4 ਦਿਨ ਰੱਖੂ ਮੈਂ।
ਤੈਨੂੰ ਪੁੱਤ ਪਤਾ ਨਹੀਂ ਗੱਲਬਾਤ ਦਾ।
ਕਿਵੇਂ?
ਆਪਣਾ ਪੁੱਤ ਹਰਪ੍ਰੀਤ ਬਾਹਰੇ ਵਗ ਗਿਆ ਡੌਂਕੀ ਲਾ ਕੇ। ਮੈਂ ਤਾਂ ਪੁੱਤ 5 ਕਿੱਲੇ ਬਾਹਾਂ ਦੇ ਗਹਿਣੇ ਵੀ ਕਰਤੇ, ਮੈਂ ਤਾਂ ਸੰਦ ਸਾਰੇ ਵੇਚਤੇ ਬੱਚਾ। ਤੈਨੂੰ ਪਤਾ ਲੱਗਿਆ ਗੱਲ ਦਾ?
ਨਾ, ਮੈਂ ਤਾਂ 15 ਦਿਨਾਂ ਬਾਅਦ ਨਾਨਕੇ ਤੋਂ ਆਇਆ, ਮੈਂ ਤਾਂ ਇੱਕ ਗੱਲ ਦਾ ਵੀ ਨਹੀਂ ਪਤਾ ਸੀ ਦਾ। ਕਹਿੰਦਾ ਮੈਨੂੰ ਜ਼ਰੂਰ ਹੁੰਦਾ ਸੀ ਉਹ।
ਬਾਈ ਪੁੱਤ ਆਦੇ ਮਿੱਤਰ ਦੇ ਮਗਰ ਲੱਗ ਗਿਆ, ਕਹਿੰਦਾ ਬਾਈ ਜਾਣਾ ਜਾਣਾ। ਮੈਂ ਕਿਹਾ ਪੁੱਤ ਵਗ ਜਾ ਭਾਈ।
ਕਰਤਾ ਫਿਰ ਉਹੀ ਕੰਮ।
ਰੁਪਏ 45 ਲੱਖ ਲੱਗ ਗਿਆ। ਹੁਣ ਹਾਰ ਕੇ ਸਿਰਾ ਮੈਂ ਕੋਠੇ ਚੜ੍ਹਦਾ, ਟਾਈਮ ਪਾਸ ਕਰਨਾ ਮਾਤਾ ਦਰਵਾਜ਼ੇ ਦਾ ਲੋਕ ਟੀਚਰਾਂ ਕਰਦੇ ਨੇ ਮੈਨੂੰ, ਠੀਕ ਆ। ਤੇ ਜਿਹੜਾ ਵਾਹਣ ਮੈਂ ਗਹਿਣੇ ਕੀਤੇ, ਉਹਨੂੰ ਮੈਂ ਵਾਹਣ ਠੇਕੇ ਦੇ ਦਿੱਤਾ। ਮੈਂ ਵੀ ਇਹਦੀ ਖੇਤੀ ਆਪ ਹੀ ਕਰ ਲੈ, ਹੋਰ ਕੀ ਹੋਣਾ। ਮੇਰੇ ਘਰੇ ਇਕੱਲਾ ਪਿਆ ਰਹਿਣਾ, ਟਾਈਮ ਪਾਸ ਮੇਰਾ ਹੁੰਦਾ ਨਹੀਂ।
ਮੈਂ ਤਾਂ ਬਾਹਲਾ ਰੋਕਿਆ, ਇਹਨੂੰ ਸਮਝਾਇਆ ਸੀ ਤਾਂ ਫਿਰ ਕਰ ਗਿਆ ਉਹੀ ਕੰਮ ਹੈ।
ਮੈਂ ਪੁੱਤ ਬਹੁਤ ਹੱਥ ਬੰਨੇ ਆ। ਪਰਸੋਂ ਉੱਥੇ ਦਵਾਈ ਲੈ ਕੇ ਆਇਆ ਗਾ, ਉਹ ਮੁੰਡੇ ਹਨੀ ਨੂੰ ਨਾਲ ਲੈ ਕੇ ਆਇਆ, ਹਾੜੇ ਕੱਢ ਕੇ ਦਵਾਈ ਵੀ ਲੁਧਿਆਣੇ ਦੀ ਚੱਲਦੀ ਹਾਰਟ ਦੀ।
ਆ ਪਤਾ ਮੈਨੂੰ।
ਹਾਂ ਪੁੱਤ, ਤੇਰੇ ਕੋਲ ਮੈਂ ਕੀ ਦੁੱਖ ਰੋਵਾਂ ਯਾਰ। ਤੇ ਤਾਈ ਮੈਨੂੰ 5 ਸਾਲ ਹੋ ਗਏ। ਮੈਨੂੰ ਪੁੱਤ ਐ ਆਸ ਤੀ ਵੀ ਚੱਲ ਹੁਣ ਉਹਦਾ ਵਿਆਹ ਕਰ ਦੂੰ ਹਨਾ, ਵੀ ਚੱਲ ਘਰ ਦੀ ਰੋਟੀ ਪੱਕਦੀ ਹੋ ਜੂਗੀ, ਸਾਹ ਸਖਾਲ ਆਉਣ ਦੀ ਮੈਨੂੰ ਘਰੇ ਉਰੇ।
ਹਾਂ।
ਹੁਣ ਉਹ ਸਾਰੇ ਘਰ ਨੂੰ ਮਗਰ ਕਰ ਗਿਆ। ਮੈਂ ਬੜੀਆਂ ਆਸਾਂ ਉਮੀਦਾਂ ਨਾਲ ਘਰ ਬੰਨੇ, ਸੰਦ ਲੈਤੇ, ਸਾਰੀਆਂ ਆਸਾਂ ਉਮੀਦਾਂ ਪੁੱਤ ਉਹ ਪਾਣੀ ਫੇਰ ਗਿਆ ਯਾਰ, ਮੈਨੂੰ ਮਰਿਆ ਬਰਾਬਰ ਕਰ ਗਿਆ।
ਚੱਲ ਚਾਚਾ, ਐਂ ਕਾਹਨੂੰ ਕਹਿਣਾ ਚਾਚਾ, ਹੌਸਲਾ ਰੱਖ, ਫੇਰ ਕੀ ਹੋਇਆ, ਸਭ ਲੋਟ ਹੋ ਜੂ।
ਤੇ ਪੁੱਤ ਹੌਸਲਾ ਕਿਹੜੀ ਗੱਲ ਦਾ ਤਾਂ ਦੱਸ ਦੇ। ਪੁੱਤ ਤੇ ਉਹ ਘਰੋਂ ਬਾਹਰੇ ਵਗ ਗਿਆ, ਜ਼ਮੀਨ ਦੀ ਆਸ ਤੇ ਉਹ ਗਹਿਣੇ ਹੋ ਗਈ, ਸੰਦ ਸਿੰਡਾ ਵਿਕਿਆ, ਮਾਲ ਕੁਛ ਵਿਕਿਆ, ਆਹੀ ਪੁੱਤ ਘਰ ਨੂੰ ਵੜ ਵੜ ਖਾਂਦਾ ਯਾਰ।
ਕਹਿ ਨਹੀਂ ਸਕਦਾ ਚਾਚਾ, ਹੁਣ ਆਪਾਂ ਬਥੇਰਾ ਸਮਝਾਇਆ ਤੀ, ਜਿੱਦੀ ਆ ਨਾ ਉਹ। ਹੈਗੇ ਆਪਾਂ, ਕਿਉਂ ਟੈਨਸ਼ਨ ਲੈਂਦੇ?
ਹੈਲੋ।
ਹਨੀ ਪੁੱਤ, ਕੀ ਹਾਲ ਨੇ?
ਵਧੀਆ ਵਧੀਆ ਤਾਇਆ, ਤੂੰ ਦੱਸ।
ਹੋਰ ਘਰੇ ਪਰਿਵਾਰ ਠੀਕ ਹੈ?
ਘਰੇ ਪਰਿਵਾਰ ਜਮਾਂ ਬਾਗੋ ਬਾਗ, ਤੂੰ ਦੱਸ ਤੇਰੀ ਸਿਹਤਾਂ ਕਿਵੇਂ ਨੇ?
ਉਹਦਾ ਪੁੱਤ ਡਾਊਨ ਜਿਹਾ, ਆਪਾਂ ਦਵਾਈ ਲੱਗਦੇ ਪੁੱਤ ਅੱਜ।
ਦਵਾਈ ਅੱਜ?
ਹਾਂ ਪੁੱਤ ਅੱਜ, ਹਾਂ ਦਵਾਈ ਮੁੱਕੀ ਗੱਲ ਮੇਰੀ, ਆਪਾਂ ਲੁਧਿਆਣਾ ਅੱਜ ਜਾਣਾ ਸੀਗਾ।
ਤਾਇਆ ਊਂ ਤਾਂ ਕੋਈ ਚੱਕਰ ਨਹੀਂ ਸੀ, ਪਰ ਨਾ ਅਸਲ ਮੈਂ ਥੋੜਾ ਯਾਰ ਕੰਮ ਜਿਹਾ ਚੱਲਦਾ ਖੇਤ, ਆਲੂ ਪੱਟਦੇ ਸੀਗੇ। ਤੇ ਉਹ ਮੈਂ ਤੈਨੂੰ ਕਹਿੰਦਾ ਤੂੰ ਉਹ ਦੇਖ ਲੈ, ਬੱਸ ਜਾਂਦੀ ਆਪਣੇ ਪਿੰਡੋਂ ਯਾਰ।
ਉਹ ਪੁੱਤ ਪਤਾ ਮੈਂ ਲਵੀ ਨੂੰ ਫੋਨ ਲਾ ਕੇ ਹਟਿਆ, ਉਹ ਵੀ ਮੈਨੂੰ ਜਵਾਬ ਦੇ ਗਿਆ। ਫਿਰ ਮੈਂ ਤੈਨੂੰ ਲਾ ਲਿਆ ਪੁੱਤ, ਬੱਸ 'ਤੇ ਜਾਣਾ ਮੈਨੂੰ ਔਖਾ ਬੜਾ ਯਾਰ। ਇੱਕ ਮੈਂ ਦਮ ਬੜਾ ਚੜ੍ਹਨ ਲੱਗ ਗਿਆ, ਮੈਨੂੰ ਚੜ੍ਹਨਾ ਕਰਨਾ ਬੱਸ 'ਤੇ ਔਖਾ ਗਾ।
ਅੱਛਾ।
ਹਾਂ ਹਾਂ ਹਾਂ।
ਉਹ ਤਾਂ ਵਗਦਾ ਚੱਲਦਾ, ਤੈਨੂੰ ਪਤਾ ਹੀ ਹੈ ਫਿਰ ਯਾਰ। ਹਾਂ, ਅਸਲ ਮੈਂ ਨਾ ਮਾੜਾ ਮੋਟਾ ਫਿਰ ਘਰੇ ਵੀ ਫਿਰ ਔਖਾ ਜਿਹਾ ਹੋ ਜਾਂਦਾ ਐਵੇਂ ਜੋ ਕਹਿ ਕੋਈ ਦਿੰਦੇ ਨੇਗੇ ਹੈਂ।
ਅੱਛਾ।
ਉਹ ਕੋਈ ਚੱਕਰ ਨਹੀਂ, ਜੇ ਬਾਈ ਚਾਂਸ ਤੈਨੂੰ ਬਾਹਲਾ ਦਿੱਕਤ ਹੈ ਕਿ ਤਾਂ ਦੱਸ ਦਿੰਦਾ ਫਿਰ ਭਾਈ, ਕੋਈ ਚੱਕਰ ਨੀ, ਫਿਰ ਮੈਂ ਆਪੇ ਔਖਾ ਸੌਖਾ ਕੋਈ ਕਰੂੰ ਹੱਲ ਤੇਰਾ।
ਉਹ ਪੁੱਤ ਆਪਾਂ ਅੱਜ ਹੀ ਜਾਣਾ ਸੀ, ਅੱਜ ਬਾਗ ਚੱਲਦੇ ਆਪਾਂ ਫਿਰ।
ਅੱਜ ਤਾਂ ਨਹੀਂ ਹੈਗਾ ਤਾਂ ਹਜੇ, ਫਿਰ ਹਫ਼ਤਾ ਖੜਨਾ ਪਊ ਤੈਨੂੰ ਘੱਟੋ ਘੱਟ।
ਹਫ਼ਤਾ?
ਹਾਂ, ਹਫ਼ਤੇ ਬਾਅਦ ਦੇਖਾਂਗੇ, ਫੋਨ ਫੋਨ ਕਰ ਲਈ, ਮੈਨੂੰ ਦੱਸ ਦੂੰ ਫਿਰ, ਜੇ ਬਣਿਆ ਤਾਂ ਬਾਗ ਚੱਲਾਂਗੇ, ਨਹੀਂ ਫਿਰ ਭਾਈ ਮੈਂ ਤੈਨੂੰ ਕਿਹਾ ਤੂੰ ਫਿਰ ਬੱਸ ਤੇ ਦੇਖ ਲੈ।
ਅੱਛਾ, ਤੂੰ ਅੱਜ ਖੇਤ ਕੰਮ ਕਰਦਾ?
ਹਾਂ, ਅੱਜ ਉੱਜ ਨਹੀਂ ਹੈਗਾ ਟਾਈਮ।
ਚੱਲ ਠੀਕ ਹੈ ਪੁੱਤ।
ਇਹ ਤਾਂ ਹਫ਼ਤਾ ਨਹੀਂ, ਹਾਂ ਹਫ਼ਤਾ 10 ਦਿਨ ਘੱਟੋ ਘੱਟ ਐਂ ਲੱਗਣਗੇ।
ਚੱਲ ਠੀਕ ਹੈ ਪੁੱਤ, ਤੂੰ ਫਿਰ ਖੇਤ ਕੰਮ ਕਰ ਲੈ, ਕੋਈ ਗੱਲ ਨਹੀਂ, ਠੀਕ ਆ।
ਹਾਂ, ਉਹ ਜੇ ਬਾਈ ਚਾਂਸ ਕੋਈ ਗੱਲ ਅੜੀ ਤਾਂ ਫਿਰ ਦੱਸ ਦੇ, ਫਿਰ ਕੋਈ ਚੱਕਰ ਨਹੀਂ, ਫਿਰ ਕਿਵੇਂ ਨਾ ਕਿਵੇਂ ਖੱਬਾ ਸੱਜਾ ਕਰਾਂਗੇ, ਹੈਨਾ।
ਚੱਲ ਚੱਲ ਠੀਕ ਹੈ ਤਾਂ।
ਬਾਕੀ ਤਾਂ ਆਪ ਸਿਆਣੇ ਆ ਫਿਰ ਹੈਂ।
ਚੱਲ ਠੀਕ ਹੈ ਪੁੱਤ, ਮੈਂ ਦੇਖਦਾ ਕੋਈ ਗੱਲ ਨੀ, ਠੀਕ ਹੈ, ਓਕੇ।
ਠੀਕ ਠੀਕ ਹੈ, ਠੀਕ।
ਹਨੀ ਪੁੱਤ, ਤੇਰਾ ਕਸੂਰ ਨਹੀਂ ਹੈਗਾ, ਇਹ ਤਾਂ ਕਿਸਮਤ ਮੇਰੀ ਮਾੜੀ ਆ, ਜਦੋਂ ਸਹਾਰਾ ਬਣੇ ਔਲਾਦ ਮੇਰੀ ਬਾਹਰ ਨਿਕਲ ਗਈ। ਲੈ ਰੱਬਾ, ਹੁਣ ਤਾਂ ਮੈਨੂੰ ਤੇਰੇ ਦੀ ਆਸਾਂ ਨੇ, ਜਾਂ ਤਾਂ ਮੈਨੂੰ ਹੁਣੀ ਲੈ ਜਾ, ਪਰ ਫਿਰ ਮੈਨੂੰ ਕਿਸੇ ਦੇ ਬਗਾਨੇ ਹੱਥ ਨਾ ਪਾਈ। ਲੋਕਾਂ ਦੇ ਹਾੜੇ ਕਰਨੇ ਮੈਨੂੰ ਬਹੁਤ ਔਖੇ ਨੇ, ਮਿੰਨਤਾਂ ਕਰਨੀਆਂ ਬਹੁਤ ਔਖੇ ਨੇ। ਸੱਚੇ ਪਾਤਸ਼ਾਹ, ਜਾਂ ਤਾਂ ਮੈਨੂੰ ਹੁਣੀ ਲੈ ਜਾ ਬਸ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ ਆਪਣੇ ਚੈਨਲ ਦੇ ਨਾਲ ਤੇ ਅੱਜ ਆਪਾਂ ਪਹੁੰਚੇ ਹਾਂ ਬਾਪੂ ਜੀ ਕੋਲ। ਇਹਨਾਂ ਨੇ ਆਪਣਾ ਕੱਲਾ ਕੱਲਾ ਪੁੱਤ 45 ਲੱਖ ਰੁਪਇਆ ਲਾ ਕੇ, ਜ਼ਮੀਨ ਗਹਿਣੇ ਰੱਖ ਕੇ, ਸਾਰਾ ਸੰਦ ਸੱਪਾ ਵੇਚ ਕੇ ਭੇਜਿਆ ਸੀਗਾ ਤੇ ਮੁੰਡੇ ਨੂੰ ਏਅਰਪੋਰਟ ਤੇ ਉਤਰਦੇ ਸਾਰ ਹੀ ਵਾਪਸ ਭੇਜ ਦਿੱਤਾ ਪੰਜਾਬ। 3 ਮਹੀਨੇ ਲੱਗ ਗਏ ਇਹਨੂੰ ਪਹੁੰਚਣ ਲਈ। ਤੇ ਬਾਪੂ ਜੀ, ਆਪਣੇ ਕੋਲ ਕਿੰਨੀ ਕੁ ਜ਼ਮੀਨ ਹੈ ਤੇ ਕਿੰਨਾ ਖਰਚਾ ਆ ਗਿਆ ਮੁੰਡੇ ਦਾ?
ਪੁੱਤ, ਮੇਰੇ ਕੋਲ ਤੇ 10 ਕਿੱਲੇ ਜ਼ਮੀਨ ਦੇ, ਮੈਂ ਇਹਨੂੰ ਬਾਹਰ ਭੇਜਣ ਦੇ 5 ਕਿੱਲੇ ਵਾਹਨ ਦੇ ਗਹਿਣੇ ਕਰੇ, ਵਿੱਚ ਹੀ ਸੰਦ ਵੇਚੇ, ਵਿੱਚ ਹੀ ਪਸ਼ੂ ਵੇਚੇ। 10 ਕਿੱਲੇ, 10 ਲੱਖ ਮੇਰੇ ਕੋਲ ਜਮ੍ਹਾਂ ਬੈਂਕ 'ਚ ਪਿਆ ਸੀਗਾ। ਪੂਰਾ 45 ਲੱਖ ਮੇਰਾ ਖਰਚਾ ਇਹਨੂੰ ਬਾਹਰ ਤੋਰ ਦੇ।
ਤੇ ਬਾਪੂ ਜੀ, ਜਦ ਤੱਕ ਮੈਨੂੰ ਲੱਗਦਾ ਵੀ ਸਰਦਾ ਵਰਦਾ ਤੁਹਾਡਾ 10 ਕਿੱਲੇ ਤੁਸੀਂ ਜ਼ਮੀਨ ਦੇ ਕਹਿੰਦੇ ਹੋ, ਜ਼ਮੀਨ ਵੀ ਖਾਸੀ ਵਧੀਆ ਹੈਗੀ ਤੁਹਾਡੇ ਕੋਲ, ਕੋਈ ਆਪਾਂ ਕਹਿ ਸਕਦੇ ਵੀ ਹਾਂ ਕੋਈ ਮਾੜਾ ਘਰ-ਬਾਰ ਨਹੀਂ ਹੈਗਾ। ਫਿਰ ਤੁਹਾਨੂੰ ਕੀ ਲੋੜ ਪੈ ਗਈ ਸੀ ਮੁੰਡੇ ਨੂੰ ਬਾਹਰ ਭੇਜਣ ਦੀ?
ਉਹ ਤਾਂ ਮੈਂ ਤਾਂ ਤੋਰ ਕੇ ਰਾਜੀ ਹੈ ਨਹੀਂ ਸੀਗਾ। ਇਹਦੇ ਮਨ 'ਚ ਕੀੜਾ ਸੀ ਮੈਂ ਬਾਹਰ ਜਾਣਾ। ਮੈਨੂੰ ਬਹੁਤ ਜ਼ੋਰ ਲਾਇਆ, ਇਹਦੀ ਭੈਣ ਨੇ ਸਮਝਾਇਆ, ਪ੍ਰਾਹੁਣੇ ਵਿਸ਼ਵਾਸ ਵੀ ਪੁੱਤ ਭਾਈ ਤੂੰ ਰਹਿਣ ਦੇ, ਤੂੰ ਨਾ ਬਾਹਰ ਜਾ। ਮੈਂ ਕਿਹਾ ਪੁੱਤ, ਤੇਰੇ ਕੋਲ 10 ਲੱਖ ਬਾਣੀ ਜਮ੍ਹਾਂ ਪਿਆ, ਆਪਾਂ ਕੁਛ ਹੋਰ ਪੈਸੇ ਪਾ ਕੇ ਤਾਂ ਸ਼ੋਰੂਮ ਬਣਾ ਲੈ ਸੰਗਰੂਰ। ਇਹ ਪੁੱਤ ਮੰਨਿਆ ਨਹੀਂ, ਕਹਿੰਦਾ ਮੈਂ ਜਾਣਾ ਹੀ ਬਾਹਰ ਆ, ਜੇ ਨਾ ਤੁਰਿਆ ਮੈਂ ਮਰ ਜਾਊਗਾ। ਮੈਂ ਕਿਹਾ ਵੀ ਵਗ ਜਾ, ਹੋਊ ਦੇਖੀ ਹੋਈ ਕੀ ਆ, ਇਹ ਵਗ ਗਿਆ ਬਾਹਰ।
ਤੇ ਬਾਈ, ਤੁਹਾਨੂੰ ਕੀ ਜ਼ਰੂਰਤ ਸੀ ਵੈਸੇ, ਤੁਹਾਡੇ ਕੀ ਦਿਮਾਗ 'ਚ ਆਇਆ ਸੀਗਾ ਜਦੋਂ ਤੁਸੀਂ ਬਾਹਰ ਦਾ ਸਟੈਪ ਚੱਕਿਆ ਸੀਗਾ?
ਬਸ ਵੀਰੇ, ਕਰੇਜ਼ ਸੀ ਯਾਰ।
ਨਹੀਂ, ਸਿਰਫ ਕਰੇਜ਼ ਕਰਕੇ ਬਾਹਰ ਤੁਰ ਗਏ ਕਿ ਕੋਈ ਕੰਮਕਾਰ ਸੀਗਾ, ਸੋਚਿਆ ਸੀਗਾ ਵੀ ਹਾਂ ਆਪਾਂ ਕੋਈ ਜ਼ਿੰਦਗੀ 'ਚ ਆਹ ਚੀਜ਼ ਅਚੀਵ ਕਰਨੀ ਹੈ ਜਾਂ ਆਹ ਬਣਾਉਣਾ ਹੈ ਜਾਂ ਇੱਥੋਂ ਆਪਾਂ ਘੁੰਮਣਾ ਹੈ, ਕਾਹਦੇ ਬੇਸ ਤੇ ਤੁਸੀਂ ਸੋਚ ਕੇ ਵੈਸੇ ਗਏ ਸੀ ਬਾਹਰ?
ਬਸ ਕਰੇਜ਼ ਹੀ ਆ, ਮੇਰੇ ਯਾਰ ਦੋਸਤ ਗਏ ਹੋਏ ਸੀਗੇ, ਬਸ ਥੋੜਾ ਬਹੁਤ ਉਹਨਾਂ ਨੇ ਫੋਰਸ ਕਰਤਾ ਮੈਨੂੰ ਕਿ।
ਤੇ ਤੁਸੀਂ ਆਪ ਹੀ ਦੇਖ ਸਕਦੇ ਹੋ, ਸਿਰਫ ਕਰੇਜ਼ ਕਰੇਜ਼ ਇਸ ਚੱਕਰ 'ਚ 5 ਕਿੱਲੇ ਗਹਿਣੇ ਰੱਖ ਕੇ 45 ਲੱਖ ਰੁਪਇਆ ਲਾ ਕੇ ਮੁੰਡਾ ਘਰੇ ਆ ਚੁੱਕਿਆ। ਤੇ ਬਾਪੂ ਜੀ, ਫਿਰ ਹੁਣ ਤੁਸੀਂ ਅੱਗੇ ਬਾਰੇ ਕੀ ਸੋਚਿਆ ਹੈਗਾ?
ਅੱਗੇ ਬਾਰੇ ਪੁੱਤ, 20 ਸਾਲ ਪਹਿਲਾਂ ਨਾ ਮੈਂ ਦਿਨ ਰਾਤ ਇੱਕ ਮਿਹਨਤ ਕਰਕੇ ਮੈਂ ਮਸਾਂ ਉਹਦੇ ਪੈਰ ਲਾਏ ਤੇ ਇਹ ਮੇਰੇ ਪੁੱਤ ਨੇ ਮੈਨੂੰ ਉੱਥੇ ਜਾ ਕੇ ਦੁਬਾਰਾ ਫੇਰ ਖੜਾਤਾ। ਹੁਣ ਪੁੱਤ, ਸਭ ਤੋਂ ਪਹਿਲਾਂ ਤਾਂ ਮੈਂ ਆਪ ਜਿਹੜੀ ਗਹਿਣੇ ਪਈ ਜ਼ਮੀਨ ਆ ਉਹ ਛੁਡਾਊਂਗਾ। ਮੈਨੂੰ ਪੁੱਤ ਜ਼ਮੀਨ ਛੁਡਾਉਣ ਵਾਸਤੇ 1 ਕਿੱਲਾ ਵਾਹਨ ਤਾਂ ਵੇਚਣਾ ਵੀ ਪਊਗਾ।
ਚਲੋ, ਇਹ ਅਸਲ ਵਿੱਚ ਇਹ ਟਾਈਮ ਕਿਸੇ ਤੇ ਨਾ ਆਵੇ, ਕਿਉਂਕਿ ਜਿਵੇਂ ਅੱਜ ਬਾਪੂ ਜੀ ਨਾਲ ਹੋ ਰਹੀ ਹੈ, ਆਪਾਂ ਦੇਖ ਰਹੇ ਹਾਂਗੇ ਕਿ ਇਹਨਾਂ ਨੇ 5 ਕਿੱਲੇ ਗਹਿਣੇ ਰੱਖ ਕੇ ਹੁਣ ਕਹਿ ਰਹੇ ਨੇ ਵੀ ਹਾਂ ਜ਼ਮੀਨ ਵੇਚਣੀ ਪਊਗੀ। ਜ਼ਮੀਨ ਵੇਚਣੀ ਕੋਈ ਛੋਟੀ ਮੋਟੀ ਗੱਲ ਨਹੀਂ ਹੁੰਦੀ। ਜ਼ਿਮੀਂਦਾਰ ਕਿਸੇ ਨੂੰ ਜ਼ਮੀਨ 'ਚ ਵੜਨ ਨਹੀਂ ਦਿੰਦਾ ਹੁੰਦਾ ਦੂਸਰੇ ਨੂੰ, ਤੇ ਉਹਨੂੰ ਉਹਦੇ ਤੇ ਅੰਗੂਠਾ ਲਾਉਣਾ, ਕਿਸੇ ਦੂਸਰੇ ਦੇ ਨਾਮ ਕਰਾਉਣੀ, ਬਹੁਤ ਵੱਡੀ ਗੱਲ ਹੋ ਜਾਂਦੀ ਜ਼ਿਮੀਂਦਾਰ ਵਾਸਤੇ। ਤੇ ਬਾਈ, ਹੁਣ ਤੁਸੀਂ ਫਿਰ ਅੱਗੇ ਬਾਰੇ ਕੀ ਸੋਚਿਆ ਹੈਗਾ?
ਬਸ ਜੀ, ਖੇਤੀ ਕਰਾਂਗੇ ਤੇ ਬਾਕੀ ਨਾਲ 10-12 ਕਿੱਲੇ ਠੇਕੇ ਤੇ ਹੋਰ ਲਿਆ ਕਰਾਂਗੇ। ਹੌਲੀ ਹੌਲੀ ਜਿਹੜਾ ਕੁਛ ਮਤਲਬ ਮੇਰੀਆਂ ਗਲਤੀਆਂ ਕਰਕੇ ਸਾਡੇ ਹੱਥੋਂ ਚਲਾ ਗਿਆ, ਅਸੀਂ ਉਹ ਸੰਦ ਆਪਦੇ ਦੁਬਾਰਾ ਬਣਾਵਾਂਗੇ, ਸਾਰਾ ਕੁਛ, ਆਪਣੀ ਜ਼ਮੀਨ ਵੀ ਦੁਬਾਰੇ ਬਣਾਵਾਂਗੇ।
ਚਲੋ, ਇਹ ਗੱਲ ਸੁਣ ਕੇ ਫਿਰ ਵੀ ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਬਾਈ ਨੇ ਇੰਨਾ ਸੋਚਿਆ ਫਿਰ ਵੀ ਉਰੇ ਆ ਕੇ ਹੁਣ ਦੁਬਾਰਾ ਕਿ ਹਾਂ, ਮੈਂ ਆਪਦਾ ਖੇਤੀ ਕਰੂੰਗਾ, ਕੰਮ ਕਰੂੰਗਾ, ਕੰਮ ਕਰਕੇ ਮੈਂ ਦੁਬਾਰਾ ਆਪਦਾ ਜੋ ਵੀ ਬਾਈ ਨੇ ਆਪਦਾ ਗਵਾਇਆ ਹੈਗਾ ਦੁਬਾਰਾ ਜੋੜਨ ਦੀ ਕੋਸ਼ਿਸ਼ ਕਰਨਗੇ। ਤੇ ਮੇਰੀ ਆਪ ਸਭ ਨੂੰ ਇਹੀ ਬੇਨਤੀ ਹੈ ਕਿ ਜਿਸ ਨੇ ਵੀ ਬਾਹਰ ਜਾਣਾ, ਜੀ ਸਦਕੇ ਜਾਓ, ਪਰ ਆਪਣੀ ਜ਼ਮੀਨ ਜਾਇਦਾਦ ਵੇਚ ਕੇ ਨਾ ਜਾਓ, ਕਿਉਂਕਿ ਆਪਣੇ ਕਈ ਪੀੜ੍ਹੀਆਂ ਲੰਘ ਜਾਂਦੀਆਂ ਨੇਗੀਆਂ। ਇੰਨੀ ਆਪਣੀ ਜ਼ਮੀਨ ਜਾਇਦਾਦ ਬਣਾਉਣ ਵਾਸਤੇ ਉਹਨਾਂ ਨੇ ਸਾਰੀ ਸਾਰੀ ਉਮਰ ਮਿਹਨਤ ਕੀਤੀ ਹੁੰਦੀ ਹੈਗੀ। ਹੁਣ ਜਿਵੇਂ ਆਪਾਂ ਬਾਈ ਦਾ ਐਗਜ਼ਾਮਪਲ ਦੇਖ ਹੀ ਚੁੱਕੇ ਹਾਂ ਕਿ ਬਾਈ ਪਹਿਲਾਂ ਇੱਥੇ ਕੰਮ ਕਰ ਸਕਦਾ ਸੀ, ਪਰ ਇਹਨੂੰ ਸ਼ੌਂਕ ਸੀਗਾ, ਕਰੇਜ਼ ਸੀਗਾ ਬਾਹਰ ਜਾਣ ਦਾ, ਬਾਹਰ ਜਾ ਕੇ ਮੁੜਿਆ ਆ, ਬਹੁਤ ਹੀ ਜ਼ਿਆਦਾ ਪੈਸਾ ਖਰਚ ਹੋ ਗਿਆ, ਜਿਹਨੂੰ ਕਿ ਕਮਾਉਣ ਲਈ ਬਾਪੂ ਦੀ ਸਾਰੀ ਉਮਰ ਲੰਘ ਚੁੱਕੀ ਸੀਗੀ। ਤੇ ਹੁਣ ਵੀ ਇਹਨਾਂ ਨੂੰ ਦੁਬਾਰਾ ਫਿਰ ਉਨੀ ਹੀ ਮਿਹਨਤ ਕਰਨੀ ਪਊਗੀ। ਮੇਰਾ ਆਪ ਸਭ ਨੂੰ ਇਹੀ ਮੈਸੇਜ ਹੈ ਕਿ ਮਿਹਨਤ ਕਰਨੀ ਆ ਇੱਥੇ ਕਰੋ, ਕਿਸੇ ਦੇ ਪਿੱਛੇ ਨਾ ਲੱਗੋ, ਕਿਉਂਕਿ ਜਿਹਦਾ ਇੱਥੇ ਸਰਦਾ ਵਰਦਾ ਉਹ ਇੱਥੇ ਕਮਾਈ ਕਰਕੇ ਬਹੁਤ ਕੁਝ ਬਣਾ ਸਕਦਾ, ਉਹਦਾ ਇੱਥੇ ਅਮਰੀਕਾ ਕੈਨੇਡਾ। ਤੇ ਬਾਕੀ ਹੁਣ ਬਾਈ ਜੀ ਦੀ ਵੀ ਮੈਨੂੰ ਸੋਚ ਬਹੁਤ ਹੀ ਵਧੀਆ ਲੱਗੀ। ਇਹਨਾਂ ਨੇ ਕਿਹਾ ਕਿ ਅਸੀਂ ਇੱਥੇ ਰਹਿ ਕੇ ਸਾਰਾ ਕੰਮ ਉਹਦਾ ਸੈਟਅਪ ਕਰਾਂਗੇ, ਤੇ ਪਰ ਵਧੀਆ ਰਹਿੰਦੇ ਜੇ ਇਹਨਾਂ ਨੇ ਪਹਿਲਾਂ ਇਹ ਸੋਚ ਅਪਣਾਈ ਹੁੰਦੀ। ਚਲੋ ਫਿਰ ਵੀ ਆਪਾਂ ਕਹਿੰਦੇ ਆ ਸਵੇਰ ਦਾ ਗਿਆ ਹੋਇਆ ਜੇ ਸ਼ਾਮ ਨੂੰ ਘਰ ਵਾਪਸ ਆ ਜੇ ਤਾਂ ਉਹਨੂੰ ਗਿਆ ਨਹੀਂ ਕਹਿੰਦੇ। ਤੇ ਮੇਰੀ ਆਪ ਸਾਹਮਣੇ ਹੀ ਆਖਰੀ ਬੇਨਤੀ ਹੈ ਕਿ ਮਿਹਨਤ ਕਰੋ, ਜਿਹਨੇ ਮਿਹਨਤ ਕਰਨੀ ਹੈ ਉਹ ਇੱਥੇ ਕਰਕੇ ਬਹੁਤ ਕੁਝ ਬਣਾ ਸਕਦਾ ਹੈ। ਆਪਣੇ ਪੁਰਾਣੀਆਂ ਪੀੜ੍ਹੀਆਂ ਨੇ, ਦਾਦੇ ਪੜਦਾਦਿਆਂ ਨੇ ਇੱਥੇ ਮਿਹਨਤ ਕਰਕੇ ਰਾਜੇ ਬਣੇ ਨੇ, 10-10 ਕਿੱਲਿਆਂ ਤੋਂ 100-100 ਕਿੱਲੇ ਤੇ ਪਹੁੰਚੇ ਨੇ। ਤੇ ਜੁੜੇ ਰਹੋ ਆਪਣੇ ਚੈਨਲ ਦੇ ਨਾਲ, ਤੁਹਾਡੇ ਨਾਲ ਨਵੀਂ ਵੀਡੀਓ ਲੈ ਕੇ ਰੂਬਰੂ ਫੇਰ ਹੋਵਾਂਗੇ। ਧੰਨਵਾਦ।